ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। punjabi ਗਾਇਕ Sarthi K ਦੀ ਹਾਲਤ ਦੇ ਵਿੱਚ ਸੁਧਾਰ ਹੋ ਰਿਹਾ। ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਗਾਤਾਰ ਉਹ ਵੀਡੀਓ ਸਾਂਝੀਆਂ ਕਰ ਰਹੇ ਨੇ। ਕਈ ਵੀਡੀਓਜ਼ ਦੇ ਵਿੱਚ ਆਪਣੀ ਹੈਲਥ ਅਪਡੇਟ ਦੇ ਰਹੇ ਨੇ ਔਰ ਕਈ ਵੀਡੀਓਜ਼ ਦੇ ਵਿੱਚ ਉਹ ਗੀਤ ਗਾਉਂਦੇ ਹੋਏ ਨਜ਼ਰ ਆਏ ਨੇ। ਹਾਲ ਹੀ ਦੇ ਵਿੱਚ Sarthi K ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਸੀਗੀ, ਜਿਸ ਦੇ ਵਿੱਚ ਉਹ ਛੱਲਾ ਗਾਉਂਦੇ ਹੋਏ ਨਜ਼ਰ ਆਏ ਸੀਗੇ ਤੇ ਉਸੇ ਵੀਡੀਓ ਦੇ ਥੱਲੇ ਹੀ punjabi industry ਦੇ ਵਿੱਚੋਂ ਅ, punjabi ਗਾਇਕ Sharry Maan ਨੇ ਕਮੈਂਟ ਕੀਤਾ ਹੈ, ਜਿੱਥੇ ਇੱਕ ਪਾਸੇ ਅ, ਜਿਹੜੇ ਚਾਹਣ ਵਾਲੇ ਨੇ Sarthi K ਨੂੰ, ਉਹਨਾਂ ਦੇ ਲਈ ਦੁਆਵਾਂ ਮੰਗ ਰਹੇ ਨੇ ਤੇ Sharry Maan ਨੇ ਵੀ ਇਹਨੇ ਅ, ਦਿਨੀ ਹੀ Sarthi K ਦੀ ਇੱਕ ਪੋਸਟ ਦੇ ਉੱਪਰ ਜਿਹੜਾ ਕਮੈਂਟ ਕੀਤਾ ਹੈ। Sarthi K ਦੀ ਪੋਸਟ ਦੇ ਉੱਪਰ Sharry Maan ਦਾ ਜਿਹੜਾ ਕਮੈਂਟ ਹੈ, ਕੀ ਕਹਿੰਦੇ ਨੇ Sharry Maan? "Get well soon, brother. Try to drink red wine in dinner, it's very good for heart." Sharry Maan ਅਕਸਰ ਮਜ਼ਾਕੀਆ ਅੰਦਾਜ਼ ਦੇ ਵਿੱਚ ਅਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਤੇ Sarthi K ਦੀ ਹੈਲਥ ਦੇ ਵਿੱਚ ਜਿਵੇਂ ਹੀ ਸੁਧਾਰ ਨਜ਼ਰ ਆਇਆ ਔਰ ਸ- ਅ, ਨਾਲ ਹੀ Sharry Maan ਨੇ ਕਮੈਂਟ ਕਰ ਦਿੱਤਾ ਕਿ ਜਲਦੀ ਠੀਕ ਹੋਵੋ ਔਰ ਡਿਨਰ ਦੇ ਵਿੱਚ ਜਿਹੜਾ ਹੈ Red Wine ਲੈਣੀ ਸ਼ੁਰੂ ਕਰੋ, ਸਿਹਤ ਦੇ ਲਈ ਬਹੁਤ ਵਧੀਆ ਹੈ। ਔਰ Sharry Maan ਦਾ ਅਜਿਹਾ ਕਮੈਂਟ ਦੇਖ ਕੇ Sarthi K ਵੀ ਕਿਤੇ ਨਾ ਕਿਤੇ ਅ, ਖੁਸ਼ ਨਜ਼ਰ ਆ ਰਹੇ ਨੇ ਕਿ ਅਜਿਹਾ punjabi industry ਦੇ ਵਿੱਚ ਉਹਨਾਂ ਦੇ ਜਿਹੜੇ ਦੋਸਤ ਨੇ, ਉਹ ਅਜਿਹਾ ਮਜ਼ਾਕ ਉਹਨਾਂ ਦੇ ਨਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਕਮੈਂਟ ਤੁਸੀਂ ਦੇਖ ਸਕਦੇ ਹੋ ਕਿ Sharry Maan ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਗੈਟ ਵੈਲ ਸੂਨ ਕਿਹਾ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮਜ਼ਾਕ ਕਰਦੇ ਹੋਏ ਕਮੈਂਟ ਸੈਕਸ਼ਨ ਦੇ ਵਿੱਚ ਨਜ਼ਰ ਆਏ। ਔਰ ਤੁਸੀਂ Sarthi K ਨੂੰ ਕੀ ਕਹਿਣਾ ਚਾਹੁੰਦੇ ਹੋ ਔਰ Sharry Maan ਦੇ ਇਸ ਕਮੈਂਟ ਬਾਰੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।